ਗੁਰੂਆਂ ਦੇ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਅਵਤਾਰ ਗੁਰਪੁਰਬ ਦੀਆਂ ਖੁਸ਼ੀਆਂ ਨੂੰ ਸਾਂਝੀਆਂ ਕਰਦੇ ਹੋਏ ਪਿੰਡ ਥਲਾ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਏ ਗਏ, ਜਿਸ ਵਿੱਚ ਵੱਖ-ਵੱਖ ਕਲਾਕਾਰਾਂ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ, ਜਿਨ੍ਹਾਂ ਦੇ ਵਿੱਚ ਸੁੱਚਾ ਸਬਰੀ ਜੀ ਵੱਲੋਂ ਸਟੇਜ ਦੀ ਸ਼ੁਰੂਆਤ ਕੀਤੀ ਗਈ। ਜਨਾਬ ਆਰ ਕੇ ਮਹਿੰਦੀ ਜੀ, ਕੇ ਐਸ ਮਹਿਮੀ ਐਂਡ ਸੋਨੀਆ ਮਹਿਮੀ ਜੀ, ਗੁਰਦੇਵ ਸਿੰਘ ਤਾਰਪੁਰੀ ਜੀ, ਕੁਲਵਿੰਦਰ ਸਮਰਾ ਜੀ, ਕਾਲਾ ਨਗਰੀਆ ਜੀ ਅਤੇ ਮਿਸ਼ਨਰੀ ਗਾਇਕ ਪ੍ਰਿਆ ਬੰਗਾ ਜੀ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇਤਿਹਾਸ ਗਾ ਕੇ ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ। ਸੰਗਤਾਂ ਵੱਲੋਂ ਵੱਖ-ਵੱਖ ਪੜਾਵਾਂ ਤੇ ਲੰਗਰ ਲਗਾਏ ਗਏ ਤੇ ਭਾਰੀ ਉਤਸ਼ਾਹ ਦੇ ਨਾਲ ਸੇਵਾਦਾਰ ਵੱਲੋਂ ਸੇਵਾ ਕੀਤੀ ਗਈ। ਦੇਖਦੇ ਮੌਕੇ ਦੀਆਂ ਲਾਈਵ ਤਸਵੀਰਾਂ।
ਜੈ ਰਘਬੀਰ ਦੇਨਾ ਦੀਪਾ ਡੰਡਾ। ਇੱਕ ਗੁਰੂ ਰਵਿਦਾਸ ਪਿਤਾ, ਦੂਜਾ ਭੀਮ ਜੀ ਉਹਦੇ ਨਾਲ। ਇੱਕ ਗੁਰੂ ਰਵਿਦਾਸ ਪਿਤਾ। ਮੋਗਲੀ ਆਹਾ ਤੇ ਬਹੁਤ ਸਾਰਾ ਮਾਨ, ਪੰਜ ਸੌ ਰੁਪਏ ਦਾ ਮਾਨ ਮੋਗਲੀ ਜਨਾਗਰ ਪੁਲਿਸ ਤੋਂ ਬਹੁਤ ਸਾਰਾ ਮਾਨ, ਕੈਨੇਡਾ ਤੋਂ ਬਹੁਤ ਸਾਰਾ ਮਾਨ। ਅੱਲਾ ਹਾਫਿਜ਼।
ਇੱਕ ਛਿਨ ਦਰਸ਼ ਦਿਖਾਏ ਜੀ, ਇੱਕ ਛਿਨ ਦਰਸ਼ ਦਿਖਾਏ ਜੀ, ਇੱਕ ਛਿਨ ਦਰਸ਼ ਦਿਖਾਏ ਜੀ, ਇੱਕ ਛਿਨ ਦਰਸ਼ ਦਿਖਾਏ ਜੀ। ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ਼ ਦਿਖਾਏ ਜੀ। ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ਼ ਦਿਖਾਏ ਜੀ।
ਨਾਨਕਾ ਇੱਕ ਦਿਨ ਦਰਸ਼ ਦਿਖਾਏ। ਕਾਂਚੀ ਵਾਲੇ ਵਾਜਾਂ ਮਾਰਦੇ, ਅੱਧੀ ਰਾਤ ਪਹਿਰੇ ਦਾ ਵੇਲਾ, ਗੁਰੂ ਤੈਨੂੰ ਵਾਜਾਂ ਮਾਰਦੇ। ਅੱਧੀ ਰਾਤ ਪਹਿਰੇ ਦਾ ਵੇਲਾ, ਗੁਰੂ ਤੈਨੂੰ ਵਾਜਾਂ ਮਾਰਦੇ।
ਸਾਨੂੰ ਹੋਵੇ। ਬੀਬੀਆਂ ਭੈਣਾਂ, ਪਹਿਲੀ ਵਧਾਈ ਮਾਤਾ ਕੱਲ ਸਾਨੂੰ ਹੋਵੇ। ਪਹਿਲੀ ਵਧਾਈ ਮਾਤਾ ਕੱਲ ਸਾਨੂੰ ਹੋਵੇ। ਕੱਲ ਸਾਨੂੰ ਹੋਵੇ ਪਿਤਾ ਸੰਤੋਖ ਨੂੰ ਹੋਵੇ। ਕੱਲ ਸਾਨੂੰ ਹੋਵੇ ਪਿਤਾ ਸੰਤੋਖ ਨੂੰ ਹੋਵੇ। ਜਿਨ੍ਹਾਂ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਸੋਹਣਾ ਬੇਟਾ ਜਾਇਆ, ਵਧਾਈ ਹੋਵੇ।